ਕੀ ਮੁੱਖ ਮੰਤਰੀ Bhagwant Maan ਸਰੈਂਡਰ ਕਰ ਚੁੱਕੇ ਆ? ਪੰਜਾਬ ਦੇ ਵਿੱਚ ਸਭ ਕੁਝ ਦਿੱਲੀ ਵਾਲਿਆਂ ਦੇ ਕਹਿਣ ਮੁਤਾਬਕ ਹੋ ਰਿਹਾ ਆ? ਮੰਤਰੀ ਤੇ ਵਿਧਾਇਕ ਕੀ ਮੁੱਖ ਮੰਤਰੀ Bhagwant Maan ਦੀ ਗੱਲ ਨਹੀਂ ਮੰਨਦੇ? ਕਿਉਂ ਅਸੀਂ ਇਹ ਗੱਲ ਕਹਿ ਰਹੇ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਤੇ ਐਸਜੀਪੀਸੀ ਤਾਂ ਸਿਆਸਤ ਕਰ ਹੀ ਰਹੀ ਹੈ, ਪਰ ਅੱਜ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਅੱਗੇ ਆਇਆ, ਜਿਸ ਦਲੀਲ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਪੇਸ਼ ਹੋਇਆ, ਕਿ ਉਹ ਵੀ ਇਸ ਮਾਮਲੇ ਦੇ ਵਿੱਚੋਂ ਕੁਝ ਲੱਭਣਾ ਚਾਹੁੰਦੇ ਆ? ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਾਂਗਰਸ ਦੇ ਵੱਲੋਂ ਮਨਰੇਗਾ ਦੇ ਨਾਂ ਤੇ ਕੀਤੇ ਜਾ ਰਹੇ ਸੰਘਰਸ਼ ਦੀ। ਪਰ ਉਸ ਸੰਘਰਸ਼ ਦੇ ਵਿੱਚ ਦਲਿਤਾਂ ਗਰੀਬਾਂ ਦੀ ਤਾਂ ਗੱਲ ਘੱਟ ਹੋ ਰਹੀ ਹੈ, ਪਰ ਕਾਂਗਰਸ ਦੇ ਵਿਚਕਾਰ ਜੋ ਖਾਨਾ ਜੰਗੀ ਆ ਉਸ ਤੇ ਬਹੁਤ ਜ਼ਿਆਦਾ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਆਖਰਕਾਰ ਕਾਂਗਰਸ ਦੇ ਵਿੱਚ ਕੀ ਚੱਲ ਰਿਹਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Mudda, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਅਣਖੀ ਸਰ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀ ਜੋ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਇਹ ਮੁੱਦਾ ਪੰਜਾਬ ਦੇ ਵਿੱਚ ਵੀ ਵਿਰੋਧੀ ਪਾਰਟੀਆਂ ਦੇ ਵੱਲੋਂ ਚੁੱਕਿਆ ਜਾਂਦਾ ਹੈ ਤੇ ਕੁਝ ਕੁ ਲੀਡਰਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਉਸ ਵੀਡੀਓ ਨੂੰ ਸ਼ੇਅਰ ਵੀ ਕੀਤਾ ਜਾਂਦਾ ਹੈ। ਪਰ ਉਸ ਤੋਂ ਬਾਅਦ ਅੱਜ Aam Aadmi Party ਦੇ ਵੱਲੋਂ ਜੋ ਪੰਜਾਬ ਭਰ ਦੇ ਵਿੱਚ ਸੰਘਰਸ਼ ਕੀਤੇ ਗਏ ਨੇ, ਖਾਸ ਤੌਰ ਤੇ ਵਿਧਾਇਕ ਪ੍ਰਗਟ ਸਿੰਘ ਦੇ ਘਰ ਦਾ ਜੋ ਘਿਰਾਓ ਕੀਤਾ ਗਿਆ ਹੈ, ਉਸ ਘਿਰਾਓ ਨੂੰ ਕਿਵੇਂ ਦੇਖਦੇ ਹੋ? ਕੀ ਇਹ ਸਭ ਕੁਝ ਦਿੱਲੀ ਵਾਲਿਆਂ ਦੇ ਕਹਿਣ ਮੁਤਾਬਕ ਹੋ ਰਿਹਾ ਹੈ? ਮੁੱਖ ਮੰਤਰੀ Bhagwant Maan ਬੇਵਸ ਹੋ ਚੁੱਕੇ ਨੇ ਜਾਂ Aam Aadmi Party ਦਲੀਲ ਦੇ ਨਾਲ ਕੋਈ ਗੱਲ ਕਰਨਾ ਹੀ ਨਹੀਂ ਚਾਹੁੰਦੀ ਜੀ?
ਦੇਖੋ, ਬੜੀ ਹੈਰਾਨਗੀ ਦੀ ਗੱਲ ਆ ਕਿ ਜਿਹੜਾ ਮੁੱਦਾ ਹੈ ਉਹ ਦਿੱਲੀ ਵਿਧਾਨ ਸਭਾ ਦਾ ਹੈ ਜਿੱਥੇ Aam Aadmi Party ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਇੱਕ ਭਾਸ਼ਣ ਦੌਰਾਨ ਗੁਰੂ ਸਾਹਿਬਾਨ ਦੇ ਸੰਬੰਧੀ ਉਹ ਕੁਝ ਅਪਮਾਨਜਨਕ ਜਿਹੜੇ ਸ਼ਬਦ ਆ ਉਹ ਬੋਲਦੇ ਆ, ਉਹ ਵੀਡੀਓ ਸਾਹਮਣੇ ਆ ਜਾਂਦੀ ਤੇ ਉਸ ਤੋਂ ਬਾਅਦ ਫਿਰ ਇਹਦੇ ਉੱਤੇ ਸਿਆਸਤ ਜਿਹੜੀ ਸ਼ੁਰੂ ਹੋ ਜਾਂਦੀ ਹੈ।
ਜੀ,
ਚਾਹੀਦਾ ਤਾਂ ਇਹ ਹੈ ਕਿ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਨੇ, ਜਾਂ ਕਿਉਂਕਿ ਦਿੱਲੀ 'ਚ ਸਰਕਾਰ ਉਹਨਾਂ ਦੀ ਹੈ, ਜਿਸ ਤਰੀਕੇ ਨਾਲ ਆਤਿਸ਼ੀ ਨੂੰ ਉੱਥੇ ਉਹਨਾਂ ਨੇ ਟਾਰਗੇਟ ਕੀਤਾ ਜਾਂ ਨਿਸ਼ਾਨੇ ਤੇ ਲਿਆ, ਤਾਂ ਚਾਹੀਦਾ ਤੇ ਇਹ ਸੀ ਕਿ ਦਿੱਲੀ ਦੀ Aam Aadmi Party ਦੀ ਜਿਹੜੀ ਇਕਾਈ ਆ ਉੱਥੇ ਭਾਜਪਾ ਦਾ ਵਿਰੋਧ ਕਰਦੀ, ਉਹਨਾਂ ਲੋਕਾਂ ਨੂੰ ਆਪਣਾ ਜਿਹੜਾ ਦਿੱਲੀ ਦੇ ਲੋਕਾਂ ਨੂੰ ਆਪਣਾ ਸੱਚ ਦੱਸਦੀ ਕਿ ਅਸਲ ਸੱਚ ਇਹ ਹੈਗਾ। ਔਰ ਜੇਕਰ ਸੱਤਾਧਾਰੀ ਧਿਰ ਵਿਰੋਧੀਆਂ ਤੇ ਇਲਜ਼ਾਮ ਲਾ ਰਹੀ, ਕਿਉਂਕਿ Aam Aadmi Party ਉੱਥੇ ਵਿਰੋਧੀ ਧਿਰ ਆ, ਤੇ ਫਿਰ ਵਿਰੋਧੀ ਧਿਰ ਨੂੰ ਉੱਥੇ ਦਿੱਲੀ ਦੇ ਵਿੱਚ ਵਿਰੋਧ ਦੇ ਨਾਲ ਜਿਹੜਾ ਉਹ ਇਸ ਦਾ ਜਵਾਬ ਜਿਹੜਾ ਉਹ ਦੇਣਾ ਚਾਹੀਦਾ ਸੀ। ਪਰ ਬੜੀ ਹੈਰਾਨਗੀ ਦੀ ਗੱਲ ਹੈਗੀ ਆ ਕਿ ਘਟਨਾ ਦਿੱਲੀ ਵਿਧਾਨ ਸਭਾ ਦੀ ਹੈ ਔਰ ਸਭ ਕੁਝ ਦਿੱਲੀ 'ਚ ਵਾਪਰਦਾ, ਪਰ ਉਹਦੇ ਉੱਤੇ ਐਕਸ਼ਨ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ। ਪੰਜਾਬ ਦੇ ਵਿੱਚ ਐਕਸ਼ਨ ਇਸ ਕਰਕੇ ਹੋ ਰਿਹਾ ਕਿ ਦਿੱਲੀ ਤੋਂ ਬਾਅਦ ਕੇਵਲ ਪੰਜਾਬ ਇੱਕ ਇਕਲੌਤੀ ਸਟੇਟ ਆ ਜਿੱਥੇ Aam Aadmi Party ਦੀ ਸੱਤਾ ਹੈ, ਤੇ Aam Aadmi Party ਆਪਣੇ ਉਸ ਲੀਡਰ ਨੂੰ ਬਚਾਉਣ ਕਰਕੇ, ਕਿਉਂਕਿ ਦਿੱਲੀ ਦੇ ਵਿੱਚ ਹੁਣ Aam Aadmi Party ਦਾ ਉਹ ਆਧਾਰ ਹੈ ਨਹੀਂ ਜੋ ਕਦੇ ਪਹਿਲਾਂ ਹੁੰਦਾ ਸੀ, ਪਰ ਪੰਜਾਬ ਦੇ ਵਿੱਚ ਅਜੇ ਵੀ ਉਹਨਾਂ ਦੀ ਸਰਕਾਰ ਆ ਤੇ ਸ਼ਾਇਦ ਇਸੇ ਕਿੜ ਕੱਢਣ ਕਰਕੇ ਉਹਨਾਂ ਵੱਲੋਂ ਇੱਕ ਵਿਅਕਤੀ ਕੋਲ ਜਲੰਧਰ ਦੇ ਜਿਹੜਾ ਸਾਈਬਰ ਕ੍ਰਾਈਮ ਉੱਥੇ ਐਪਲੀਕੇਸ਼ਨ ਦਿੱਤੀ ਜਾਂਦੀ ਆ ਤੇ ਉੱਥੋਂ ਦੇ ਕਪਿਲ ਮਿਸ਼ਰਾ ਜਿਹੜੇ ਮੰਤਰੀ ਨੇ ਉਹਨਾਂ ਦੇ ਖਿਲਾਫ ਇੱਕ FIR launch ਜਿਹੜੀ ਹੋ ਜਾਂਦੀ ਹੈ। ਹੁਣ FIR launch ਹੋ ਜਾਂਦੀ ਹੈ, ਉਸ ਤੋਂ ਮਗਰੋਂ ਦਿੱਲੀ ਵਿਧਾਨ ਸਭਾ ਦੇ ਸਪੀਕਰ ਜਿਹੜੇ ਉਹ ਅੱਗੇ ਆਉਂਦੇ ਨੇ, ਉਹ ਇਸ ਮੁੱਦੇ ਨੂੰ ਬੜੀ ਗੰਭੀਰਤਾ ਨਾਲ ਲੈ ਕੇ ਆਪਣੇ ਜਲੰਧਰ ਦੇ ਪੁਲਿਸ ਕਮਿਸ਼ਨਰ, DC ਜਾਂ ਪੰਜਾਬ ਪੁਲਿਸ ਦੇ DGP ਨੂੰ ਉਹ ਕਹਿੰਦੇ 48 ਘੰਟਿਆਂ ਵਿੱਚ ਇਹ ਤਲਬ ਕਰਦੇ ਤੇ ਜਵਾਬ ਸਪਸ਼ਟੀਕਰਨ ਮੰਗਦੇ ਆ ਕਿ ਤੁਸੀਂ ਕਿਸ ਆਧਾਰ ਤੇ ਇਸ ਵੀਡੀਓ ਦੀ ਜਾਂਚ ਕਰਾ ਲਈ, ਕਿਉਂਕਿ ਉਹ ਟੋਟਲ ਜਿਹੜੀ ਸੰਪਤੀ ਹੈ ਉਹ ਦਿੱਲੀ ਵਿਧਾਨ ਸਭਾ ਦੀ ਹੈ। ਤੇ ਦੂਜੀ ਉਹ ਕਹਿੰਦੇ ਤੁਸੀਂ ਕਿਸ ਆਧਾਰ ਤੇ ਤੁਸੀਂ ਕਰ ਲਈ ਹੈ, ਤਾਂ ਉਹਨਾਂ ਨੇ ਪੰਜਾਬ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਨੂੰ ਘੇਰ ਲਿਆ ਤੇ ਸਪਸ਼ਟੀਕਰਨ ਜਿਹੜਾ ਉਹ ਮੰਗਿਆ। ਹੁਣ ਇਹਦੇ ਵਿੱਚ ਜਿਹੜੀ Aam Aadmi Party ਦੀ ਕਾਹਲੀਬਾਜ਼ੀ ਜਿਹੜੀ ਕੀਤੀ ਗਈ, ਇਹ ਬਿਲਕੁਲ ਰਖੜਾ ਸਾਹਿਬ ਉਸੇ ਤਰੀਕੇ ਦੀ ਆ ਕਿ ਜਿਹੜੀ ਬੀਤੇ ਦੌਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਕੁਨਾਂ ਵੱਲੋਂ ਜਿਹੜੇ ਦੇ ਖਿਲਾਫ ਜਿਹੜੀ ਕੀਤੀ ਗਈ ਸੀ। ਅੱਜ ਤੋਂ ਕੁਝ ਸਮਾਂ ਪਹਿਲਾਂ ਮੈਨੂੰ ਯਾਦ ਆ ਕਿ ਤੇਜਿੰਦਰ ਸਿੰਘ ਬੱਗਾ ਭਾਰਤੀ ਜਨਤਾ ਪਾਰਟੀ ਦਾ ਇੱਕ ਕਾਉਂਸਲਰ ਸੀ, ਉਹਨੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਕੋਈ ਸ਼ਬਦਾਵਲੀ ਉੱਥੇ ਕੋਈ ਬੋਲੀ ਜਾਂ ਨਹੀਂ ਬੋਲੀ, ਮਤਲਬ ਮੈਨੂੰ ਯਾਦ ਨਹੀਂ ਐਕਚੁਅਲੀ, ਪਰ ਪੰਜਾਬ ਪੁਲਿਸ ਨੇ ਉਹਦਾ ਰੋਪੜ 'ਚ ਉਹਦਾ ਪਰਚਾ ਜਿਹੜਾ ਦਰਜ ਕਰ ਲਿਆ। ਪੰਜਾਬ ਪੁਲਿਸ ਦੀ ਟੀਮ ਦਿੱਲੀ ਉਹਨੂੰ ਗ੍ਰਿਫਤਾਰ ਕਰਨ ਗਈ। ਜਦੋਂ ਦਿੱਲੀਓਂ ਗ੍ਰਿਫਤਾਰ ਕਰਨ ਗਈ ਤਾਂ ਰਸਤੇ ਦੇ ਵਿੱਚ ਕੁਰੂਕਸ਼ੇਤਰ ਦੇ ਲਾਗੇ ਜਿਹੜੀ ਹਰਿਆਣਾ ਪੁਲਿਸ ਸੀ, ਉਦੋਂ ਵੀ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਤੇਜਿੰਦਰ ਬੱਗੇ ਨੂੰ ਉਹਨਾਂ ਨੇ ਛਡਾ ਲਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਗੈਰ ਕਾਨੂੰਨੀ ਹਿਰਾਸਤ ਆ। ਹੁਣ ਸਥਿਤੀਆਂ ਜਿਹੜੀਆਂ ਨੇ ਬਿਲਕੁਲ ਸੇਮ ਜਿਹੜੀਆਂ ਚੱਲਦੀਆਂ ਪਈਆਂ ਨੇ। ਕਪਿਲ ਮਿਸ਼ਰਾ ਦਿੱਲੀ ਵਿਧਾਨ ਸਭਾ ਦੇ ਵਿੱਚ ਹਨ, ਵਿਧਾਇਕ ਨੇ ਉਥੋਂ ਦੇ, FIR ਜਿਹੜੀ ਹੈ ਲਾਂਚ ਜਿਹੜੀ ਉਹ ਪੰਜਾਬ 'ਚ ਹੋ ਰਹੀ ਹੈ ਤੇ ਹੋਰ ਕਿਸੇ ਸਟੇਟ 'ਚ ਕਿਉਂ ਨਹੀਂ ਹੋਈ? ਸਿਰਫ ਇਸ ਕਰਕੇ ਕਿਉਂਕਿ ਇੱਥੇ Aam Aadmi Party ਦਾ ਰਾਜ ਹੈਗਾ। ਤੇ ਜੇਕਰ ਵਾਕਿਆ ਹੀ ਇਹ ਜਿਹੜੀ ਇਸ ਗੱਲ ਨੂੰ ਲੈ ਕੇ ਇਹ ਲੋਕੀ ਜਾਂ ਵਰਕਰ, ਮਤਲਬ ਨਹੀਂ, ਜੇ ਜਨ ਸਧਾਰਨ ਲੋਕ ਇਹ ਆਰਸ਼ੀ ਨਾ ਹੋਈ ਇਸ ਵਧੀਕੀ ਦੇ ਸੰਬੰਧੀ ਗੰਭੀਰ ਹੁੰਦੇ ਤਾਂ ਕੀ ਫਿਰ ਇਹ FIR Jammu Kashmir 'ਚ ਵੀ ਦਰਜ ਹੋ ਸਕਦੀ ਸੀ, ਮਹਾਰਾਸ਼ਟਰ 'ਚ ਵੀ ਦਰਜ ਹੋ ਸਕਦੀ ਸੀ? ਵਰਕਰ ਤਾਂ ਸਾਰੇ ਹੀ ਆ, Aam Aadmi Party ਦੇ ਸਮਰਥਕ ਵਰਕਰ ਤਾਂ ਸਾਰੀਆਂ ਥਾਵਾਂ ਤੇ ਆ, ਜਿਸ ਤਰ੍ਹਾਂ Bhagwant Maan ਹੁਣੀ ਜਾਂ ਅਰਵਿੰਦ ਕੇਜਰੀਵਾਲ ਕਹਿੰਦੇ ਆ, ਪਰ ਉੱਥੇ ਕਿਸੇ ਨੇ ਵੀ ਇਹਦੇ ਸੰਬੰਧੀ ਐਕਸ਼ਨ ਲੈਣ ਦੀ ਗੱਲ ਨਹੀਂ ਕੀਤੀ। ਐਕਸ਼ਨ ਕੇਵਲ ਪੰਜਾਬ 'ਚ ਲਿਆ ਗਿਆ ਕਿਉਂਕਿ ਇੱਥੇ ਪਤਾ ਹੈ ਕਿ ਸੱਤਾ ਜਿਹੜੀ ਆ, ਸਰਕਾਰ ਜਿਹੜੀ ਉਹ Aam Aadmi Party ਦੀ, ਜੋ ਕੁਝ ਅਸੀਂ ਦੇਣਾ ਉਸ ਆਧਾਰ ਤੇ ਪਰਚਾ ਜਿਹੜਾ ਦਰਜ ਕਰ ਦੇਣਾ। ਇਹ ਤਾਂ ਇੱਕ ਸੋਚੀ ਸਮਝੀ ਰਣਨੀਤੀ ਦੇ ਤਹਿਤ ਸਾਰਾ ਕੁਝ ਹੋਇਆ। ਹੁਣ ਅਗਲੀ ਗੱਲ ਜਿਹੜੀ ਅਸੀਂ ਕਰ ਰਹੇ ਹਾਂ, ਅਗਲੀ ਗੱਲ ਕਰ ਰਹੇ ਹਾਂ ਕਿ ਵਿਧਾਇਕ ਪ੍ਰਗਟ ਸਿੰਘ ਦੇ ਘਰ ਦੇ ਸਾਹਮਣੇ ਜਿਹੜਾ ਉਹ ਧਰਨਾ ਜਿਹੜਾ Aam Aadmi Party ਦੇ ਵਰਕਰਾਂ ਵੱਲੋਂ ਦਿੱਤਾ ਗਿਆ, ਔਰ ਦੂਜੇ ਪਾਸੇ ਪ੍ਰਗਟ ਸਿੰਘ ਤੇ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਹੀ ਕਹਿੰਦੇ ਕੋਈ ਕਹਿੰਦੇ ਨੇ FIR ਜਿਹੜੀ ਆ ਉਹ ਇਸ ਸੰਦਰਭ 'ਚ ਜਿਹੜੀ ਉਹ ਦਰਜ ਕੀਤੀ ਗਈ। ਮੈਂ ਇਹਦੀ ਪੁਸ਼ਟੀ ਨਹੀਂ ਕਰਦਾ, ਪਰ ਜੋ ਪਤਾ ਲੱਗਾ ਹੈਗਾ। ਹੁਣ ਪ੍ਰਸ਼ਨ ਇਹ ਆ ਕਿ ਦੇਖੋ ਕਿ ਆਤਿਸ਼ੀ ਦੇ ਵਿਰੁੱਧ ਜਿਹੜਾ ਇੱਕ ਜੰਗ ਆ ਦਿੱਲੀ ਦੇ ਵਿੱਚ, ਉਹ ਭਾਰਤੀ ਜਨਤਾ ਪਾਰਟੀ ਨੇ ਸਟਾਰਟ ਕੀਤੀ ਹੈ, ਠੀਕ ਆ ਜੀ।
ਜੀ।
ਦੂਜੇ ਪਾਸੇ ਕਾਂਗਰਸ ਦਿੱਲੀ ਦੇ ਵਿੱਚ ਵੀ ਹੈ, ਦਿੱਲੀ ਦੇ ਵਿੱਚ ਕਿਸੇ ਕਾਂਗਰਸੀ ਵਰਕਰ ਨੇ ਕੋਈ ਗੱਲ ਕੀਤੀ ਜਾਂ ਨਹੀਂ ਕੀਤੀ, ਪਰ ਬੀਜੇਪੀ ਹਰਿਆਣੇ ਦੇ ਵਿੱਚੋਂ ਵੀ ਆਤਿਸ਼ੀ ਦੇ ਖਿਲਾਫ ਨੂੰ ਤਿਆਰ ਕਰ ਰਹੀ ਹੈ। ਜਿਸ ਤਰੀਕੇ ਨਾਲ ਜਗਦੀਸ਼ ਸਿੰਘ ਝੀਡੇ ਵੱਲੋਂ ਬਕਾਇਦਾ ਤੌਰ ਤੇ ਇੱਕ ਜਿਹੜਾ ਅਕਾਲ ਤਖਤ ਸਾਹਿਬ ਨੂੰ ਪੱਤਰ ਜਾਰੀ ਕੀਤਾ ਗਿਆ ਕਿ ਤੁਸੀਂ SGPC ਨੂੰ ਹਦਾਇਤ ਹੈ ਕਿ ਇਸ ਮਸਲੇ ਦੀ ਜਾਂਚ ਕਰਾਓ ਤੇ ਉਸ ਨੂੰ FIR ਜਿਹੜੀ ਦਰਜ ਕਰਾਈ ਜਾਵੇ। ਹੁਣ ਕਿਤੇ ਵੀ ਕਾਂਗਰਸੀ ਵਰਕਰ ਜਾਂ ਕਾਂਗਰਸ ਦਾ ਕੋਈ ਮੰਤਰੀ ਜਿਹੜਾ ਸਾਹਮਣੇ ਨਹੀਂ ਆਇਆ। ਹੁਣ ਪੰਜਾਬ ਦੇ ਵਿੱਚ ਜੇਕਰ ਕਾਂਗਰਸ ਦੇ ਵਿਧਾਇਕਾਂ ਨੇ ਇਹਦੇ ਸੰਬੰਧੀ, ਕਿਉਂਕਿ ਕਾਂਗਰਸ ਵਿਰੋਧੀ ਧਿਰ ਇੱਥੇ ਹੈਗੀ ਹੈ, ਜੇਕਰ Aam Aadmi Party ਆਪਣੇ ਸਾਬਕਾ ਮੁੱਖ ਮੰਤਰੀ ਦਿੱਲੀ ਦੇ ਪ੍ਰਾਂਤ ਦੇ ਆਧਾਰ ਉਹਦੀ ਬੇਇੱਜ਼ਤੀ ਜਾਂ ਉਸ ਨੂੰ ਬਚਾਉਣ ਕਰਕੇ ਜੇਕਰ ਪੰਜਾਬ ਦੇ ਵਿੱਚ ਕਪਿਲ ਮਿਸ਼ਰਾ ਦੇ ਖਿਲਾਫ ਕੇਸ ਦਰਜ ਕਰ ਸਕਦੀ ਆ, ਤਾਂ ਫਿਰ ਕਾਂਗਰਸ ਪਾਰਟੀ ਜਿਹੜੀ ਇੱਥੇ ਪੰਜਾਬ 'ਚ ਵਿਰੋਧੀ ਧਿਰ ਆ, ਉਹ ਕਿਉਂ ਨਹੀਂ ਆਪਣੇ ਗੁਰੂ ਸਾਹਿਬਾਨ ਦੇ ਸੰਬੰਧੀ ਮਤਲਬ ਹੱਕ ਦੇ ਵਿੱਚ ਆਵਾਜ਼ ਉਠਾ ਸਕਦੀ?
ਬਿਲਕੁਲ।
ਇਹ ਵੀ ਇੱਕ ਪ੍ਰਸ਼ਨ ਹੈਗਾ। ਪਰ ਜੇਕਰ ਉਹ ਆਵਾਜ਼ ਉਠਾਉਂਦੇ ਆ ਤੇ ਉਹਨਾਂ ਦੇ ਉੱਤੇ ਪਰਚਾ ਦਰਜ ਕਰ ਲਿਆ ਜਾਂਦਾ, ਉਹਨਾਂ ਦੇ ਅੱਗੇ ਜਿਹੜਾ ਉਹਨਾਂ ਦੇ ਘਰ ਅੱਗੇ Aam Aadmi Party ਦੇ ਵਰਕਰ ਜਿਹੜਾ ਨਹੀਂ ਉਹ ਧਰਨਾ ਦਿੰਦੇ। ਚਾਹੀਦਾ ਤੇ ਇਹ ਸੀ ਕਿ ਜੇਕਰ ਵਾਕਿਆ ਹੀ ਤੁਸੀਂ ਧਰਨੇ ਦੇਣੇ ਆ ਤਾਂ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇੱਥੋਂ ਦੇ ਕੋਈ ਵਿਧਾਇਕ ਨੇ ਜਾਂ ਕੋਈ ਨੇਤਾ ਨੇ, ਉਹਨਾਂ ਦੇ ਘਰ ਘੇਰੋ, ਪ੍ਰਗਟ ਸਿੰਘ ਦਾ ਘਰ ਘੇਰਨ ਦੀ ਕਿਉਂ ਲੋੜ? ਆਮ ਆਦਮੀ ਪਾਰਟੀ ਇੱਥੇ ਵੀ ਉਹੋ ਹੀ ਰਾਜਨੀਤੀ ਕਰ ਰਹੀ ਆ, ਉਹੋ ਹੀ ਰੋਲ ਜੋ ਆਤਿਸ਼ੀ ਦੇ ਮੁੱਦੇ ਤੇ ਕਪਿਲ ਮਿਸ਼ਰਾ ਦੇ ਖਿਲਾਫ ਜਿਹੜਾ ਪਰਚਾ ਦਰਜ ਕਰਕੇ ਕੀਤਾ ਗਿਆ।
ਜੀ।
ਹੁਣ ਤੁਹਾਡਾ ਪ੍ਰਸ਼ਨ ਇਹ ਸੀ ਕਿ ਕਿਸ ਦੇ ਇਸ਼ਾਰੇ ਤੇ? ਦੇਖੋ, ਇਸ਼ਾਰਾ ਤਾਂ ਇਹਦੇ 'ਚ ਸਪਸ਼ਟ ਹੈਗਾ। ਇਹਦੇ ਵਿੱਚ Bhagwant Maan ਦੀ ਕਿੰਨੀ ਕੁ ਚੱਲਦੀ ਆ, Bhagwant Maan ਪੰਜਾਬ ਦੇ ਮੁੱਖ ਮੰਤਰੀ ਜ਼ਰੂਰ ਆ, ਪਰ ਅਸਲ ਤਾਕਤ ਜਿਹੜੀ ਅਰਵਿੰਦ ਕੇਜਰੀਵਾਲ ਕੋਲ ਆ।
ਹੂੰ।
ਹੁਣ ਜਿਸ ਤਰੀਕੇ ਨਾਲ ਵਿਰੋਧ ਹੋਇਆ, ਅੱਜ ਉਹਨਾਂ ਦਾ ਜਲੰਧਰ ਵਿਖੇ ਪ੍ਰੋਗਰਾਮ ਸੀ, ਉਹ ਜਲੰਧਰ ਵਿਖੇ ਉਹਨਾਂ ਨੇ ਆਪਣਾ ਦੌਰਾ ਜਿਹੜਾ ਉਹ ਰੱਦ ਕਰ ਦਿੱਤਾ, ਕਿਉਂਕਿ ਇਹ ਮੁੱਦਾ ਜਿਹੜਾ ਦਿਨ ਬ ਦਿਨ ਇੱਕ ਹੋਰ ਰੰਗਤ ਜਿਹੜੀ ਉਹ ਲੈਂਦਾ ਜਾ ਰਿਹਾ।
ਬਿਲਕੁਲ।
ਦੂਜੇ ਪਾਸੇ ਅਕਾਲੀ ਦਲ ਵੀ ਜਿਹੜੇ ਉਹ ਆ ਗਏ ਨੇ, ਉਹਨਾਂ ਨੇ ਵੀ ਧਰਨੇ ਦਿੱਤੇ ਨੇ ਡੀਸੀ ਦਫ਼ਤਰ ਦੇ ਸਾਹਮਣੇ ਜਾਂ ਮੈਮੋਰੰਡਮ ਦਿੱਤੇ ਨੇ ਕਿ ਆਤਿਸ਼ੀ ਦੇ ਖਿਲਾਫ। ਪੰਜਾਬ ਦੇ ਵਿੱਚ ਬੀਜੇਪੀ ਦੇ ਖਿਲਾਫ ਜਿਹੜੀ ਆ ਕੋਈ ਵੀ Aam Aadmi Party ਨੇ ਜਿਹੜੀ ਆ ਗੱਲਬਾਤ ਜਿਹੜੀ ਉਹ ਨਹੀਂ ਕੀਤੀ। ਕੇਵਲ ਪ੍ਰਗਟ ਸਿੰਘ ਤੇ ਦੂਜੇ ਪਾਸੇ ਆਪਣੇ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਬਕਾਇਦਾ ਤੌਰ ਤੇ। ਹੁਣ ਇਹ ਵੀ ਪਤਾ ਲੱਗਾ ਕਿ ਪ੍ਰਗਟ ਸਿੰਘ ਹੁਣੀ ਬਕਾਇਦਾ ਤੌਰ ਤੇ ਘਰੋਂ ਬਾਹਰ ਆਏ ਕਿ ਹਾਂ ਵੀ ਮੈਂ ਗੱਲ ਕਰਦਾ, ਪਰ ਉਹਨਾਂ ਨੂੰ ਪੁਲਿਸ ਨੇ ਜਿਹੜੀ ਆ ਬਾਹਰ ਗੱਲ ਕਰਨ ਨਹੀਂ ਦਿੱਤੀ।
ਜੀ।
ਹੁਣ ਇਹ ਸਾਰੀ ਸਥਿਤੀ ਦੇ ਵਿੱਚ ਕੁਝ ਹੋ ਰਿਹਾ, Aam Aadmi Party ਦੀ ਜਿਹੜੀ ਭੂਮਿਕਾ ਆ ਪੂਰਨ ਤੌਰ ਤੇ ਸ਼ੱਕੀ ਆ। ਜਿੱਥੇ ਉਹ ਦਿੱਲੀ ਸਰਕਾਰ ਦੇ ਨਾਲ ਇੱਕ ਪੰਗਾ ਲੈ ਰਹੀ ਆ, ਉੱਥੇ ਪੰਜਾਬ ਦੇ ਵਿੱਚ ਵੀ ਇੱਕ ਅਜਿਹੀ ਸਥਿਤੀ ਨੂੰ ਪੈਦਾ ਕਰ ਰਹੀ ਹੈ ਕਿ ਜਿਹੜੀ ਉਸ ਨੂੰ ਲੋੜ ਨਹੀਂ ਹੈਗੀ।
ਬਿਲਕੁਲ।
ਮੁੱਦਾ ਦਿੱਲੀ ਦਾ ਹੈ। ਹੁਣ ਪਾਰਟੀ ਦੇ ਨਾਲ ਜਾਂ ਪਾਰਟੀ ਦੇ ਕਿਸੇ ਅਹੁਦੇਦਾਰ ਦੇ ਨਾਲ ਦਿੱਲੀ ਦੇ ਵਿੱਚ ਕੋਈ ਕਾਰਵਾਈ ਹੁੰਦੀ ਆ ਤਾਂ ਉਸ ਦਾ ਮਤਲਬ ਇਹ ਨਹੀਂ ਕਿ ਪੰਜਾਬ ਪੁਲਿਸ ਉਹਨੂੰ ਬਚਾਉਣ ਵਾਸਤੇ ਜਾਂ ਪੰਜਾਬ ਸਰਕਾਰ ਉਹਨੂੰ ਬਚਾਉਣ ਵਾਸਤੇ ਟਿਲ ਤੱਕ ਜ਼ੋਰ ਲਾ ਦੇ। ਹੁਣ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਆ, ਹੁਣ ਭਾਜਪਾ ਦੀਆਂ ਵੱਖ-ਵੱਖ ਰਾਜਾਂ ਦੇ ਵਿੱਚ ਵੀ ਭਾਜਪਾ ਦੀ ਸਰਕਾਰਾਂ ਨੇ। ਹੁਣ ਜੇਕਰ ਭਾਜਪਾ ਦਾ ਯੂਪੀ ਦੇ ਵਿੱਚ ਕੋਈ ਇਨਸੀਡੈਂਟ ਹੁੰਦਾ ਤਾਂ ਕੀ ਕੇਂਦਰ ਸਰਕਾਰ ਉਸ ਨੂੰ ਟਾਲਣ ਵਾਸਤੇ ਕੋਈ ਆਪਣਾ ਰੋਲ ਨਿਭਾਵੇਗੀ? ਜੇਕਰ ਇਸ ਤਰ੍ਹਾਂ ਕਰਦੀ ਹੈ ਤਾਂ ਫਿਰ ਵਿਰੋਧੀ ਪਾਰਟੀਆਂ ਕਹਿੰਦੇ ਨੇ ਕਿ ਹਾਂ ਭਾਈ, ਭਾਜਪਾਈ ਰਾਜ ਜਿਹੜੇ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇਸ ਤਰੀਕੇ ਨਾਲ ਕਰ ਰਹੇ ਆ। ਸੋ ਉਹ ਕੁਝ ਜੋ ਕੁਝ ਬੀਤੇ ਸਮੇਂ ਤੇ Aam Aadmi Party ਭਾਜਪਾ ਦੇ ਉੱਤੇ ਇਲਜ਼ਾਮ ਲਾਉਂਦੀ ਰਹੀ ਹੈ ਜਾਂ ਕਾਂਗਰਸ ਤੇ ਪਾਰਟੀ ਦੇ ਇਲਜ਼ਾਮ ਲਾਉਂਦੀ, ਉਹੀ ਸਥਿਤੀਆਂ ਜਿਹੜੀਆਂ ਨੇ ਇਸ ਵੇਲੇ Aam Aadmi Party ਨੇ ਬਣਾ ਲਈਆਂ ਨੇ। ਔਰ ਸੋ ਵਾਕਈ ਇਹ ਮੁੱਦਾ ਮੇਰੀ ਸਮਝ ਤੋਂ ਬਾਹਰ ਆ ਕਿ ਏਡੀ ਵੱਡੀ ਇੰਨੀ ਜਲਦੀ ਕਾਰਵਾਈ ਕਰਨ ਦੀ ਕੀ ਲੋੜ ਪੈ ਗਈ, ਕਿਉਂਕਿ ਇੱਕ ਪਾਸੇ ਤਾਂ Bhagwant Maan ਹੁਣੀ ਖੁਦ ਜਿਹੜੇ ਉਹ ਘਿਰੇ ਆ, 15 ਜਨਵਰੀ ਨੂੰ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ, ਤੇ ਦੂਜੇ ਪਾਸੇ ਇਹ ਇੱਕ ਮੁੱਦਾ ਅਜਿਹਾ ਆ ਕਿ ਜਿਹੜਾ ਚਾਹੁੰਦੇ ਹੋਏ ਵੀ ਆਪਣੇ ਵਾਸਤੇ ਸਮੱਸਿਆਵਾਂ ਜਿਹੜੀਆਂ ਪੰਜਾਬ ਸਰਕਾਰ ਤੇ ਜਾਂ Aam Aadmi Party ਵਾਸਤੇ ਹੋਰ ਜਿਹੜੀਆਂ ਸਥਿਤੀਆਂ ਨੇ, ਮਾੜੀਆਂ ਸਥਿਤੀਆਂ ਜਿਹੜੀਆਂ ਉਹ ਪੈਦਾ ਹੋ ਸਕਦੀਆਂ ਤੇ ਪੈਦਾ ਇਹਨਾਂ ਨੇ ਕਰ ਲਈਆਂ ਨੇ। ਕਿਉਂਕਿ ਹੁਣ ਜਦੋਂ ਡੀਜੀਪੀ ਦਿੱਲੀ ਦੇ, ਮਾਫ ਕਰਨਾ, ਜਲੰਧਰ ਦੇ ਜਿਹੜੇ ਕਮਿਸ਼ਨਰ ਤੇ ਉਹ ਜਦੋਂ ਦਿੱਲੀ ਵਿਧਾਨ ਸਭਾ ਦੇ ਸਪੀਕਰ ਅੱਗੇ ਪੇਸ਼ ਹੋਣਗੇ ਤਾਂ ਉੱਥੇ ਕੁਦਰਤੀ ਤੌਰ ਤੇ ਸਪਸ਼ਟੀਕਰਨ ਦੇਣਾ ਪਊਗਾ ਕਿ ਕਿਸ ਆਧਾਰ ਤੇ। ਹੁਣ ਫੋਰੈਂਸਿਕ ਜਾਂਚ ਵੀ ਇਹਨਾਂ ਨੇ ਕਰਵਾ ਲਈ ਗਈ, ਹੁਣ ਫੋਰੈਂਸਿਕ ਜਾਂਚ ਕਰਾਉਣ ਦੀ ਇਹਨਾਂ ਨੂੰ ਕਿਸ ਆਧਾਰ ਤੇ ਕੀਤਾ? ਜਿਹੜਾ ਹੁਣ ਪੁਆਇੰਟ ਉਹਨਾਂ ਨੇ ਲਿਆ ਸਪੀਕਰ ਨੇ ਕਿ ਇਹ ਤਾਂ ਦਿੱਲੀ ਵਿਧਾਨ ਸਭਾ ਦੀ ਸੰਪਤੀ ਹੈ, ਤੁਸੀਂ ਕਿਸ ਆਧਾਰ ਤੇ ਤੁਹਾਡੇ ਕੋਲ ਆ ਗਏ? ਹੁਣ ਕੱਲ੍ਹ ਨੂੰ ਜੇਕਰ ਉਹੀ ਅਧਿਕਾਰੀ ਦਿੱਲੀ ਜਾਂਦੇ, ਉੱਥੇ ਦਿੱਲੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੂਗੀ ਤਾਂ ਫੇਰ ਜਿਸ ਤਰੀਕੇ ਨਾਲ ਮੈਂ ਅੱਗੇ ਗੱਲ ਕੀਤੀ ਕਿ ਤਜਿੰਦਰ ਸਿੰਘ ਬੱਗਾ ਦੇ ਕੇਸ ਦੇ ਵਿੱਚ ਅਜਿਹਾ ਕੁਝ ਵਾਪਰਿਆ ਸੀ। ਸੋ ਤੁਹਾਡਾ ਪ੍ਰਸ਼ਨ ਮੈਨੂੰ ਕਾਫੀ ਹੱਦ ਤੱਕ ਠੀਕ ਲੱਗ ਰਿਹਾ ਕਿ ਵਾਕਿਆ Bhagwant Maan ਦੇ ਹੁਣ ਹੱਥ ਵਿੱਚ ਕੁਝ ਨਹੀਂ ਰਿਹਾ, ਕਿਉਂਕਿ ਅਖੀਰਲਾ ਸਾਲ ਤੇ ਜਿਹੜੀਆਂ ਸਥਿਤੀਆਂ ਬਣ ਰਹੀਆਂ ਨੇ ਉਹ ਸਥਿਤੀਆਂ Aam Aadmi Party ਵਾਸਤੇ ਠੀਕ ਜਿਹੜੀਆਂ ਨਹੀਂ ਲੱਗ ਰਹੀਆਂ। ਹਰ ਫੰਕਸ਼ਨ ਤੇ ਹਰ ਮੌਕੇ ਤੇ ਅਰਵਿੰਦ ਕੇਜਰੀਵਾਲ ਜਿਹੜੇ ਨਾਲ ਹੁੰਦੇ ਨੇ। ਹੁਣ ਆਤਸ਼ੀ ਜਿਹੜੇ ਆ ਅਰਵਿੰਦ ਕੇਜਰੀਵਾਲ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਬਣੇ ਤੇ ਕੇਜਰੀਵਾਲ ਦੀ ਉਹ ਖਾਸਮ ਖਾਸ ਜਿਹੜੇ ਉਹ ਮੰਨੇ ਜਾਂਦੇ ਆ, ਇਸੇ ਕਰਕੇ ਉਹਨਾਂ ਨੂੰ ਉਹਨਾਂ ਨੇ ਮੁੱਖ ਮੰਤਰੀ ਦਾ ਅਹੁਦਾ ਦਿੱਤਾ ਸੀ। ਤੇ ਉਹਨੂੰ ਬਚਾਉਣ ਕਰਕੇ ਜੇਕਰ ਪੰਜਾਬ ਦੀ ਪੁਲਿਸ ਇਸਤੇਮਾਲ ਕੀਤੀ ਜਾ ਰਹੀ ਅਰਵਿੰਦ ਕੇਜਰੀਵਾਲ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ, ਤਾਂ ਇਹ ਕਿਸੇ ਵੀ ਸ਼ਬਦਾਂ ਦੇ ਵਿੱਚ ਇਸ ਨੂੰ ਠੀਕ ਜਿਹੜਾ ਨਹੀਂ ਆਖਿਆ ਜਾ ਸਕਦਾ। ਜੇਕਰ ਉਸ ਔਰਤ ਨੇ, ਉਸ ਮਹਿਲਾ ਨੇ ਜੇਕਰ ਗੁਰੂ ਸਾਹਿਬਾਨ ਸੰਬੰਧੀ ਸ਼ਬਦਾਵਲੀ ਵਰਤੀ ਹੈ ਤਾਂ ਉਸ ਦੀ ਜਾਂਚ ਹੋ ਜਾਣੀ ਚਾਹੀਦੀ ਹੈ। ਦਿੱਲੀ ਵਿਧਾਨ ਸਭਾ ਦੇ ਵਿੱਚ Aam Aadmi Party ਦੇ ਕੋਈ 10-12 ਜਿੰਨੇ ਵੀ ਵਿਧਾਇਕ ਨੇ ਉਹ ਕੋਈ ਨਾ ਕੋਈ ਕਾਰਵਾਈ ਕਰ ਸਕਦੇ ਆ, ਉਹ ਸਰਕਾਰ ਨੂੰ ਘੇਰਨ, ਪਰ ਇਸ ਮੁੱਦੇ ਨੂੰ ਇੱਕ ਹੋਰ ਤੂਲ ਦੇਣੀ ਇਹ ਜਿਹੜੀ ਆ ਸਾਫ਼ ਤੌਰ ਤੇ ਸਿਆਸੀ ਹੀ ਹੈਗੀ ਗੱਲ ਕਹੀ ਜਾ ਸਕਦੀ, ਕੇਵਲ ਇਸ ਨੂੰ ਸਿਆਸੀ ਹਿੱਤਾਂ ਦੀ ਪੂਰਤੀ ਵਾਸਤੇ ਜਿਹੜਾ ਉਹ ਵਰਤਿਆ ਜਾ ਰਿਹਾ।
ਬਿਲਕੁਲ ਅਣਖੀ ਸਰ, ਕਿ ਇਕੱਲੇ ਮੁੱਖ ਮੰਤਰੀ Bhagwant Maan ਹੀ ਬੇਵੱਸ ਨਹੀਂ, ਸਗੋਂ ਕਿ Aam Aadmi Party ਦੇ ਜਿਹੜੇ ਪੰਜਾਬ ਦੇ ਵਰਕਰ ਨੇ ਉਹ ਵੀ ਬੇਵੱਸ ਹੋ ਚੁੱਕੇ ਨੇ, ਕਿਉਂਕਿ ਉਹਨਾਂ ਦਾ ਵੀ ਮਕਸਦ ਇੱਕੋ ਰਹਿ ਗਿਆ ਕਿ ਕਿਵੇਂ ਨਾ ਕਿਵੇਂ ਕਰਕੇ ਦਿੱਲੀ ਦੇ ਆਕਾ ਨੂੰ ਖੁਸ਼ ਕੀਤਾ ਜਾਵੇ, ਅਹੁਦੇਦਾਰੀਆਂ ਲਈਆਂ ਜਾਣ। ਅੱਜ ਅਣਖੀ ਸਰ, ਜਦੋਂ ਇਹ ਪ੍ਰਦਰਸ਼ਨ ਹੋ ਰਿਹਾ ਸੀ, ਮੈਂ ਕੁਝ ਕੁ ਆਗੂਆਂ ਦੇ ਹੱਥ ਦੇ ਵਿੱਚ ਤਖਤੀਆਂ ਫੜੀਆਂ ਦੇਖੀਆਂ ਨੇ। ਉਸ ਤਖਤੀਆਂ ਦੇ ਉੱਪਰ ਧਰਮ ਨੂੰ ਆਧਾਰ ਬਣਾ ਕੇ ਜਿਵੇਂ ਉਹ ਅੱਜ ਇਹ ਸੰਘਰਸ਼ ਦੇ ਵਿੱਚ ਆਏ ਨੇ ਜਾਂ ਵਿਧਾਇਕ ਪ੍ਰਗਟ ਸਿੰਘ ਦੇ ਘਰ ਦਾ ਘਿਰਾਓ ਕੀਤਾ ਗਿਆ ਸੀ, ਮੇਰਾ ਉਹਨਾਂ ਆਗੂਆਂ ਨੂੰ ਵੀ ਸਵਾਲ ਹੈ ਕਿ ਅੱਜ ਤਾਂ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਕਾਂਗਰਸ ਧਰਮ ਦਾ ਅਪਮਾਨ ਕਰ ਰਹੀ ਹੈ। ਚਲੋ ਅਸੀਂ ਕਾਂਗਰਸ ਦੀ ਨਾ ਤਾਂ ਕੋਈ ਪੱਖ ਪੂਰਤੀ ਕਰ ਰਹੇ, ਨਾ ਕਾਂਗਰਸ ਨੂੰ ਅਸੀਂ ਬਰੀ ਕਰਦੇ ਹਾਂ, ਪਰ ਮੇਰਾ ਸਵਾਲ ਇਹ ਆ ਕਿ ਜਦੋਂ ਦਰਬਾਰ ਸਾਹਿਬ ਦੀਆਂ AI ਦੇ ਨਾਲ ਵੀਡੀਓ ਬਣੀਆਂ ਸੀ, ਉਦੋਂ ਤੁਸੀਂ ਕਿੰਨੀ ਕੁ FIR ਦੀ ਮੰਗ ਕੀਤੀ ਜਾਂ ਉਦੋਂ ਤੁਸੀਂ ਕਿੰਨੇ ਕੁ ਜਾ ਕੇ ਧਰਨੇ ਲਾਏ? ਜਦੋਂ ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਹੋਏ, ਉਦੋਂ ਤੁਸੀਂ ਕਿੰਨੇ ਕੁ ਜਾ ਕੇ ਧਰਨੇ ਲਾਏ ਜਾਂ ਆਪਣੀ ਲੀਡਰਸ਼ਿਪ ਨੂੰ ਸਵਾਲ ਕੀਤੇ? ਜਦੋਂ ਮਾਸਟਰ ਕੁੱਟੇ ਗਏ ਡਾਂਗਾਂ ਦੇ ਨਾਲ ਜਾਂ ਕਿਸਾਨਾਂ ਦੇ ਜੋ ਧਰਨੇ ਚੁਕਾਏ ਗਏ, ਉਦੋਂ ਤੁਸੀਂ ਕਿੰਨੇ ਕੁ ਜਾ ਕੇ ਆਪਣੀ ਲੀਡਰਸ਼ਿਪ ਨੂੰ ਸਵਾਲ ਕੀਤੇ ਜਾਂ ਕਿੰਨੇ ਕੁ ਜਾ ਕੇ ਤੁਸੀਂ ਲੋਕਾਂ ਦੇ ਨਾਲ ਖੜੇ? ਇਸ ਸੰਦਰਭ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਵਰਕਰ ਵੀ ਬੇਵੱਸ ਨੇ, ਵਰਕਰ ਵੀ ਇਸੇ ਦੌੜ 'ਚ ਲੱਗੇ ਹੋਏ ਨੇ ਕਿ ਕਿਵੇਂ ਨਾ ਕਿਵੇਂ ਕਰਕੇ ਸਿਰਫ ਦਿੱਲੀ ਲੀਡਰਸ਼ਿਪ ਨੂੰ ਖੁਸ਼ ਕਰ ਲਿਆ ਜਾਵੇ ਜੀ।
ਬਿਲਕੁਲ, ਸੱਤਾ ਦੇ ਪੰਜਾਬ 'ਚ ਤਾਂ ਇਸ ਵੇਲੇ ਦੋ ਕੇਂਦਰ ਹਨ ਈਵਨ ਕਿ ਮੰਤਰੀ ਮੰਡਲ ਦੇ ਵਿੱਚ ਵੀ ਜਿਹੜੇ ਅੱਧੇ ਜਿਹੜੇ ਨੇ ਉਹ ਸਮਝਿਆ ਜਾਂਦਾ ਕਿ ਦਿੱਲੀ ਵਾਲਿਆਂ ਦੇ ਕਲੋਜ਼ ਨੇ, ਅੱਧੇ ਪੰਜਾਬ ਵਾਲਿਆਂ ਦੇ ਕਲੋਜ਼ ਨੇ, ਤੇ ਉਹੀ ਸਥਿਤੀ ਆਮ ਵਰਕਰ ਦੀ ਵੀ ਆ।
ਜੀ।
ਵਰਕਰ ਨੂੰ ਨਹੀਂ ਇਹ ਪਤਾ ਲੱਗ ਰਿਹਾ ਕਿ ਕਿਹਦੇ ਜਾ ਕੇ ਸਮਰਥਨ 'ਚ ਖਲੋਣਾ ਹੈਗਾ। ਤੇ ਜ਼ਿਆਦਾਤਰ ਤਾਂ Aam Aadmi Party ਦੇ ਵਰਕਰ ਦਿੱਲੀ ਦਰਬਾਰ ਦੇ ਹੀ ਕਲੋਜ਼ ਜਿਹੜੇ ਉਹ ਮੰਨੇ ਜਾਂਦੇ, ਤੇ ਬੁਨਿਆਦੀ ਤੌਰ ਤੇ ਉਹਨਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਹਾਂ ਭਈ ਅਸੀਂ ਅਜਿਹਾ ਕੰਮ ਕਰੀਏ ਤਾਂ ਜੋ ਹਾਈ ਕਮਾਂਡ ਦੀਆਂ ਨਜ਼ਰਾਂ ਵਿੱਚ ਆ ਸਕੀਏ, ਤੇ ਕੱਲ੍ਹ ਨੂੰ ਜਦੋਂ ਫਿਰ ਟਿਕਟਾਂ ਦੀ ਗੱਲ ਹੋਣੀ ਆ ਸ਼ਾਇਦ ਸਾਡਾ ਵੀ ਨੰਬਰ ਜਿਹੜਾ ਉਹ ਲੱਗ ਜਾਵੇ। ਜੇ ਇੱਕ ਸਾਲ ਦਾ ਸਮਾਂ ਜਿਹੜਾ ਹੈਗਾ, ਬਿਲਕੁਲ ਤੁਸੀਂ ਠੀਕ ਕਹਿ ਰਹੇ ਜੇ ਕਿ ਵਰਕਰ ਵੀ ਬੇਬਸ ਜਿਹੜੇ ਨਜ਼ਰ ਹੈ ਤੇ ਵਰਕਰ ਵੀ ਦਿੱਲੀ ਦਰਬਾਰ ਨੂੰ ਹੀ ਖੁਸ਼ ਕਰਨ ਦੀ ਰੌਂਦ ਵਿੱਚ ਨਜ਼ਰ ਆ ਰਹੇ ਹੈ।
ਬਿਲਕੁਲ ਅਣਖੀ ਸਰ, ਉੱਧਰ 328 ਪਾਵਨ ਸਰੂਪਾਂ ਦਾ ਮਾਮਲਾ ਲਗਾਤਾਰ ਭਖਦਾ ਦਿਖਾਈ ਦੇ ਰਿਹਾ ਹੈ। ਪੰਜਾਬ ਸਰਕਾਰ ਤੇ ਐਸਜੀਪੀਸੀ ਤਾਂ ਇਸ ਦੇ ਵਿੱਚ ਸਿਆਸਤ ਕਰ ਹੀ ਰਹੀ ਹੈ, ਪਰ ਜਿਵੇਂ ਅੱਜ ਗਿਆਨੀ ਹਰਪ੍ਰੀਤ ਸਿੰਘ ਅੱਗੇ ਆਏ ਆ, ਜਿਹੜੀ ਦਲੀਲ ਦੇ ਨਾਲ ਜਾਂ ਜਿਹੜੀ ਟੋਨ ਦੇ ਵਿੱਚ ਉਹ ਗੱਲ ਕਰਦੇ ਦਿਖਾਈ ਦਿੱਤੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਉਹ ਵੀ ਇਸ ਮਾਮਲੇ ਦੇ ਵਿੱਚ ਕੁਝ ਲੱਭਣਾ ਚਾਹੁੰਦੇ ਆ, ਉਹ ਵੀ ਸਿਆਸੀ ਰੋਟੀਆਂ ਸੇਕਣ ਦੇ ਮੂਡ ਦੇ ਵਿੱਚ ਦਿਖਾਈ ਦੇ ਰਿਹਾ ਜੀ?
ਦੇਖੋ, ਜਿਸ ਦਿਨ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਵੱਲੋਂ Bhagwant Maan ਹੋਣਾ ਨੂੰ ਤਲਬ ਕੀਤਾ ਗਿਆ, ਉਸ ਦਿਨ ਭਾਈ ਰਣਜੀਤ ਸਿੰਘ ਜਿਹੜੇ ਸੀ ਸਭ ਤੋਂ ਪਹਿਲਾਂ ਉਹ ਅੱਗੇ ਆਏ। ਉਹਨਾਂ ਵੱਲੋਂ ਸ਼ਬਦਾਵਲੀ ਜਿਹੜੀ ਆ ਜਥੇਦਾਰ ਗੜਗੱਜ ਦੇ ਖਿਲਾਫ ਕਾਫੀ ਜਿਹੜੀ ਆ ਉਹ ਬੋਲੀ ਗਈ। ਚਲੋ ਉਹਨਾਂ ਦਾ ਜਿਹੜਾ ਦੁੱਖ ਆ ਉਹ ਸਮਝਿਆ ਜਾ ਸਕਦਾ, ਕਿਉਂਕਿ ਜਿਸ ਤਰੀਕੇ ਨਾਲ ਬਾਦਲਾਂ ਨੇ ਉਹਨਾਂ ਨੂੰ ਬੇਇੱਜ਼ਤ ਕਰਕੇ ਜਥੇਦਾਰੀ ਤੋਂ ਹਟਾਇਆ ਸੀ, ਅੱਜ ਤੱਕ ਉਸ ਬੇਇੱਜ਼ਤੀ ਨੂੰ ਕਦੀ ਭੁੱਲੇ ਨਹੀਂ ਤੇ ਕਦੇ ਗਾਹੇ ਬਗਾਹੇ ਉਹਨਾਂ ਦੀ ਬਾਦਲਾਂ ਦੀ ਆਲੋਚਨਾ ਕਰਨੀ ਕਦੀ ਛੱਡੀ ਨਹੀਂ। ਤੇ ਜਿਹੜਾ ਵੀ ਕੋਈ ਜਥੇਦਾਰ ਅੱਜ ਦਾ ਹਮੇਸ਼ਾ ਉਹ ਉਹਨਾਂ ਦੇ ਟਾਰਗੇਟ ਤੇ ਭਾਈ ਰਣਜੀਤ ਸਿੰਘ ਤੇ ਰਿਹਾ।
ਉਹ ਅੱਜ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਨੇ, ਅੱਜ ਉਹ ਸਾਹਮਣੇ ਆਏ। ਇੱਕ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਜਿਹਦੇ ਵਿੱਚ ਉਹਨਾਂ ਨੇ ਬੜੇ ਮਹੱਤਵਪੂਰਨ ਜਿਹੜੇ ਸਵਾਲ ਉਠਾਏ। ਪਹਿਲਾ ਸਵਾਲ ਤਾਂ ਉਹਨਾਂ ਨੇ ਇਹ ਕਿਹਾ ਕਿ 328 ਸਰੂਪ ਜਿਹੜੇ ਨੇ, ਪਾਵਨ ਸਰੂਪ ਜਿਹੜੇ ਗੁੰਮ ਹੋਏ ਨੇ, ਉਹਨਾਂ ਦਾ ਸੱਚ ਜਿਹੜਾ ਸਾਹਮਣੇ ਆਉਣਾ ਚਾਹੀਦਾ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਇਹ ਜਾਂਚ ਜਿਹੜੀ ਆ ਪਹਿਲਾਂ ਬਹੁਤ ਪਹਿਲਾਂ ਜਿਹੜੀ ਇਹ ਮੁਕੰਮਲ ਹੋ ਜਾਣੀ ਚਾਹੀਦੀ ਸੀ, ਇੱਥੋਂ ਤੱਕ ਪਹੁੰਚਣੀ ਨਹੀਂ ਚਾਹੀਦੀ ਕਿ ਸਾਰਾ ਕੁਝ ਜਿਹੜਾ ਉਹ ਸਾਹਮਣੇ ਆ ਜਾਂਦਾ। ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਜਿਹੜੀ ਵੱਡੀ ਗੱਲ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਹੀ ਆ, ਉਹਨਾਂ ਨੇ ਕਿਹਾ ਕਿ ਤੁਹਾਨੂੰ ਸਿਆਸੀ ਭੂਮਿਕਾ ਜਾਂ ਸਿਆਸੀ ਰੋਲ ਜਿਹੜਾ ਉਹ ਨਹੀਂ ਨਿਭਾਉਣਾ, ਤੁਹਾਨੂੰ ਸਿਆਸਤ ਨਹੀਂ ਕਰਨੀ ਚਾਹੀਦੀ, ਤੁਹਾਨੂੰ ਨਿਰਪੱਖ ਜਿਹੜੀ ਆ ਉਹ ਰੋਲ ਨਿਭਾਉਣਾ ਚਾਹੀਦਾ। ਤੇ ਨਾਲ ਹੀ ਨਾਲ ਉਹਨਾਂ ਨੇ ਇਨਡਾਇਰੈਕਟਲੀ ਇਹਨਾਂ ਬਾਦਲ ਪਰਿਵਾਰ ਨੂੰ ਵੀ ਨਿਸ਼ਾਨੇ ਤੇ ਲਿਆ। ਹੁਣ ਪ੍ਰਸ਼ਨ ਇਹ ਉੱਠਦਾ, ਤੁਸੀਂ ਜਿਹੜਾ ਪ੍ਰਸ਼ਨ ਹੈ ਕਿ ਉਹ ਲੱਭ ਰਹੇ ਨੇ, ਬਿਲਕੁਲ ਉਹ ਲੱਭ ਰਹੇ, ਕਿਉਂਕਿ ਅੱਜ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਗੱਲ ਕਹਿ ਰਹੇ ਨੇ ਕਿ ਤੁਸੀਂ ਸਿਆਸਤ ਵਿੱਚ ਨਾ ਪਾਓ, ਤੁਸੀਂ ਆਪਣੀ ਭੂਮਿਕਾ ਨਿਭਾਓ। ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਤੋਂ ਸਾਲ ਜਾਂ ਪਹਿਲਾਂ, ਸਾਲ ਡੇਢ ਸਾਲ ਪਹਿਲਾਂ ਆਪਣੀ ਉਹ ਭੂਮਿਕਾ ਨੂੰ ਜ਼ਰੂਰ ਯਾਦ ਕਰ ਲੈਣਾ ਚਾਹੀਦਾ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੀ ਉਹ ਵਾਕਿਆ ਜਥੇਦਾਰ ਦੀ ਭੂਮਿਕਾ ਨਿਭਾ ਰਹੇ ਸੀ ਤੇ ਜਾਂ ਉਸ ਵਕਤ ਉਹ ਸਿਆਸਤ ਕਰ ਰਹੇ ਸੀ, ਕਿਉਂਕਿ ਉਹਨਾਂ ਦੇ ਬੜੇ ਵੀਡੀਓਜ਼, ਉਹਨਾਂ ਦੀਆਂ ਬੜੀਆਂ ਗੱਲਾਂ ਬਾਤਾਂ ਜਿੱਥੇ ਉਹ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਉਹ ਧਾਰਮਿਕ ਨੇਤਾ ਜਾਂ ਜਥੇਦਾਰ ਦੇ ਰੂਪ ਦੇ ਵਿੱਚ ਘੱਟ, ਬਲਕਿ ਉਸ ਸਮੇਂ ਉਹ ਸਿਆਸਤ ਕਰਦੇ ਨਜ਼ਰ ਆਏ। ਜਿਸ ਤਰੀਕੇ ਨਾਲ ਵਿਰਸਾ ਸਿੰਘ ਵਲਟੋਹੇ ਨੂੰ ਪੂਰਨ ਤੌਰ ਤੇ ਉਹਨਾਂ ਨੇ 10 ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢਣ ਦਾ ਨਿਰਦੇਸ਼ ਦੇ ਦਿੱਤਾ। ਹੁਣ ਇਹ ਗੱਲ ਜਥੇਦਾਰ ਨੂੰ ਕੀ ਸਮੱਸਿਆ ਸੀ ਕਿ ਵਿਰਸਾ ਸਿੰਘ ਵਲਟੋਹਾ ਜੋ ਮਰਜ਼ੀ ਬੋਲੇ, ਕਿਉਂਕਿ ਤੁਹਾਡਾ ਮੁੱਦਾ ਉੱਥੇ ਧਾਰਮਿਕ ਮੁੱਦਿਆਂ ਨੂੰ ਨਜਿੱਠਣ ਨਾਲ ਆ ਕਿ ਧਾਰਮਿਕ ਮੁੱਦੇ ਜਿਹੜੇ ਆ ਰਹੇ ਨੇ ਉਹਨਾਂ ਮਸਲਿਆਂ ਨਾਲ ਨਜਿੱਠਣ ਦਾ। ਬਾਕੀ ਹੁਣ ਵਿਰਸਾ ਸਿੰਘ ਵਲਟੋਹਾ ਕੀ ਬੋਲਦਾ, ਤੁਸੀਂ ਉਦੋਂ ਐਂਟਰੀ ਜਦੋਂ ਉਹਦੀ ਰੱਖੀ ਜਾਂ ਉਹਦੀ ਐਂਟਰੀ ਤੁਸੀਂ ਕਿਹਾ ਕਿ ਇਸ ਨੂੰ ਬਾਹਰ ਕੱਢੋ ਖਾਲੀ, ਉਹ ਦੱਸੋ ਕਿ ਉਹ ਭੂਮਿਕਾ ਤੁਹਾਡੀ ਕੀ ਸੀ। ਇੱਕ ਪ੍ਰਸ਼ਨ ਜਿਹੜਾ ਆਪਣੇ ਆਪ ਦੇ ਵਿੱਚ ਪੈਦਾ ਹੁੰਦਾ ਹੈਗਾ, ਕਿਉਂਕਿ ਤੁਸੀਂ ਤੇ ਜਥੇਦਾਰ ਜੇ, ਤੁਸੀਂ ਤੇ ਧਰਮ ਦੇ ਸੰਬੰਧੀ ਜਾਂ ਸਿੱਖ ਰਹਿਤ ਮਰਿਆਦਾ ਦੇ ਸੰਬੰਧੀ ਤੁਸੀਂ ਪਹਿਰਾ ਦੇਣਾ ਆ, ਨਾ ਕਿ ਤੁਸੀਂ ਇਹੋ ਜਿਹੇ ਨੇਤਾਵਾਂ ਦੇ ਸੰਬੰਧੀ ਗੱਲ ਕਰਨੀ। ਫਿਰ ਇਹੋ ਹੀ ਜਥੇਦਾਰ ਸੀ ਜਦੋਂ 328 ਸਰੂਪਾਂ ਦੇ ਸੰਬੰਧੀ ਗੱਲ ਹੋਈ, ਔਰ ਮੈਨੂੰ ਅੱਜ ਤੱਕ ਯਾਦ ਆ, ਪਹਿਲਾਂ ਇਹ ਮੁੱਕਰ ਗਏ, ਕਹਿੰਦੇ ਜੀ ਨਹੀਂ ਇੰਨੇ ਸਰੂਪ ਗੁੰਮ ਹੀ ਨਹੀਂ ਹੋਏ, ਫਿਰ ਬਾਅਦ ਚ ਕਹਿੰਦੇ ਜੀ 280 ਹੋਏ, ਫਿਰ 320, ਮਤਲਬ ਇਹ ਜਥੇਦਾਰ ਸਾਹਿਬ ਦੀ ਬਿਆਨਬਾਜ਼ੀ ਬੜੇ ਸਮੇਂ ਪਲਟਦੀ ਰਹੀ। ਫਿਰ ਇੱਕ ਵਾਰੀ ਇਹ ਵੀ ਇਹਨਾਂ ਦਾ ਬਿਆਨ ਆਇਆ ਕਿ ਨਹੀਂ ਕੋਈ ਸਰੂਪ ਗੁੰਮ ਹੀ ਨਹੀਂ ਹੋਏ, ਕੋਈ ਗੱਲ ਹੀ ਨਹੀਂ ਏਦਾਂ ਦੀ। ਫਿਰ ਕਹਿੰਦੇ ਨਹੀਂ ਨਹੀਂ ਗਲਤੀ ਲੱਗ ਗਈ ਆ, ਫਿਰ ਕਹਿੰਦੇ ਜੀ ਮੈਂ ਕਿਹਾ ਹੀ ਨਹੀਂ। ਬਹੁਤ ਕੁਝ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦਿਨਾਂ 'ਚ ਕਿਹਾ, ਤੇ ਜੇ ਵਾਕਿਆ ਹੀ ਗਿਆਨੀ ਹਰਪ੍ਰੀਤ ਸਿੰਘ ਉਦੋਂ ਬਤੌਰ ਜਥੇਦਾਰ ਆਪਣੀ ਸਹੀ ਭੂਮਿਕਾ ਨਿਭਾਈ ਹੁੰਦੀ ਤਾਂ ਸ਼ਾਇਦ ਅੱਜ ਪੰਥ ਜਿਹੜਾ ਇਸ ਮੋੜ ਤੇ ਖੜਾ ਉਹ ਨਾ ਹੁੰਦਾ। ਹੁਣ ਉਹ ਸੀਐਮ ਤੇ ਜਥੇਦਾਰ ਨੂੰ ਸਲਾਹ ਦੇ ਰਿਹਾ ਕਿ ਹਾਂ ਵੀ ਤੁਸੀਂ ਦੋਵੇਂ ਸੰਵੇਦਨਸ਼ੀਲਤਾ ਤੋਂ ਕੰਮ ਲਓ, ਸਹਿਣਸ਼ੀਲਤਾ ਤੋਂ ਕੰਮ ਲਓ। ਪਰ ਬੰਦਾ ਪੁੱਛੇ ਕਿ ਜਦੋਂ ਤੁਸੀਂ ਆਪ ਜਿੱਥੇ ਅਕਾਲ ਤਖਤ ਦੀ ਫਸੀਲ ਤੇ ਬਹਿ ਕੇ 2 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਲੀਡਰਸ਼ਿਪ ਨੂੰ ਘੇਰੇ 'ਚ ਲਿਆ ਔਰ ਸਵਾਲ ਜਵਾਬ ਕੀਤੇ, ਉਦੋਂ ਤੁਹਾਡੀ ਜਿਹੜੀ ਭੂਮਿਕਾ ਉਹ ਕੀ ਸੀ? ਤੇ ਲੱਭਣ ਵਾਲੀ ਤਾਂ ਗੱਲ ਫਿਰ ਰਖੜਾ ਸਾਹਿਬ ਇਹੋ ਹੀ ਆ, ਹੁਣ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਦੂਜੇ ਪਾਸੇ ਭਾਜਪਾ ਦੇ ਨਾਲ ਵੀ ਉਹਨਾਂ ਦੀ ਨਜ਼ਦੀਕੀਆਂ ਕਿਸੇ ਤੋਂ ਲੁਕੀਆਂ ਨਹੀਂ ਹੈਗੀਆਂ। ਲੱਭ ਉਹ ਇਹੋ ਹੀ ਰਹੇ ਨੇ ਕਿ ਇਸ ਮੁੱਦੇ ਤੇ ਜੇਕਰ ਕੋਈ ਸਿਆਸੀ ਲਾਹਾ ਉਹਨਾਂ ਦੀ ਪਾਰਟੀ ਨੂੰ ਮਿਲ ਸਕੇ ਤਾਂ ਜ਼ਰੂਰ ਲੈਣਾ ਚਾਹੀਦਾ। ਬਾਕੀ ਹੁਣ ਲੋਕਾਂ ਦੇ ਸਾਹਮਣੇ ਸਾਰਾ ਸੱਚ ਲੋਕਾਂ ਦੇ ਸਾਹਮਣੇ ਹੀ ਹੈ। ਦੇਖਦੇ ਹਾਂ ਕਿ ਜਥੇਦਾਰ ਗਿਆਨੀ ਹਰਪ੍ਰੀਤ ਦੀ ਜਿਹੜੀ, ਮਾਫ ਕਰਨਾ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣੀ ਦੀ ਭੂਮਿਕਾ ਜਿਹੜੀ ਅਗਲੇ ਦਿਨਾਂ 'ਚ ਕਿਹੋ ਜਿਹੀ ਸਾਹਮਣੇ ਆਉਂਦੀ ਹੈ, ਇਹ ਤਾਂ ਆਪਣੇ ਆਉਣ ਵਾਲਾ ਸਮਾਂ ਦੱਸੂਗਾ। ਬਾਕੀ ਉਹਨਾਂ ਦੇ ਇਹ ਬਿਆਨ ਜਿਹੜੇ ਨੇ ਅੱਜ ਚਰਚਾ ਦਾ ਵਿਸ਼ਾ ਜਿਹੜੇ ਜ਼ਰੂਰ ਬਣੇ ਨੇ, ਖਾਸ ਤੌਰ ਤੇ ਜਦੋਂ ਜਥੇਦਾਰ ਨੂੰ ਇਹ ਸਲਾਹ ਦੇ ਰਹੇ ਸੀ ਕਿ ਜਥੇਦਾਰ ਸਾਹਿਬ ਤੁਸੀਂ ਸਿਆਸਤ ਨਾ ਕਰੋ, ਤਾਂ ਬੰਦਾ ਪੁੱਛੇ ਕਿ ਇਹ ਜਿਹੜੀ ਪੈੜ ਆ ਇਹ ਕਿਸ ਨੇ ਪਾਈ? ਇਹ ਨਵੀਂ ਪਈ ਨਹੀਂ, ਇਹ ਪੁਰਾਣੇ ਸਮਾਂ 'ਚ ਤੁਸੀਂ ਵੀ ਉਹ ਭੂਮਿਕਾ ਜਿਹੜੀ ਆ ਉਹ ਨਿਭਾਈ ਆ। ਬਾਕੀ ਚਲੋ ਖੈਰ ਦੇਖਦੇ ਕਿ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਾਹਿਬ ਨੂੰ ਕਿਵੇਂ ਲੈਂਦੇ।
ਬਿਲਕੁਲ ਅਣਖੀ ਸਰ, ਅਖੀਰ ਦੇ ਵਿੱਚ ਗੱਲ ਕਰ ਲਈਏ ਕਾਂਗਰਸ ਦੀ ਤਾਂ ਕਾਂਗਰਸ ਦੇ ਵੱਲੋਂ ਮਨਰੇਗਾ ਬਚਾਓ ਸੰਗਰਾਮ ਸੰਘਰਸ਼ ਦੀ ਸ਼ੁਰੂਆਤ ਕੀਤੀ ਗਈ, ਪਰ ਇਸ ਸੰਘਰਸ਼ ਦੇ ਵਿੱਚ ਗਰੀਬ ਦਲਿਤਾਂ ਦੀ ਤਾਂ ਗੱਲ ਘੱਟ ਹੋ ਰਹੀ ਹੈ, ਪਰ ਕਾਂਗਰਸ ਦੇ ਵਿਚਕਾਰ ਜੋ ਖਾਨਾ ਜੰਗੀ ਆ ਜਾਂ ਕਾਂਗਰਸ ਦੇ ਵਿੱਚ ਜੋ ਸੀਐਮ ਫੇਸ ਨੂੰ ਲੈ ਕੇ ਦਾਅਵੇਦਾਰੀ ਆ ਉਸ ਨੂੰ ਲੈ ਕੇ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ। ਕਾਂਗਰਸ ਦੇ ਇਸ ਸੰਘਰਸ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਕਾਂਗਰਸ ਵੀ ਅਸਲ ਮੁੱਦੇ ਤੋਂ ਭਟਕ ਚੁੱਕੀ ਹੈ ਜੀ?
ਜਵਾਬ ਤਾਂ ਤੁਸੀਂ ਰਖੜਾ ਸਾਹਿਬ ਖੁਦ ਹੀ ਦੇ ਦਿੱਤਾ ਕਿ ਵਾਕਿਆ ਮਨਰੇਗਾ ਦੇ ਸੰਬੰਧੀ ਜਿਹੜਾ ਵਿਰੋਧ ਪ੍ਰਦਰਸ਼ਨ ਹੋ ਰਿਹਾ, ਕਿਸਾਨਾਂ ਤੇ ਦਲਿਤਾਂ ਦੀ ਗੱਲ ਘੱਟ, ਇਹ ਗੱਲ ਹੋ ਰਹੀ ਹੈ ਕਿ ਮੈਂ ਨਹੀਂ ਜੀ ਮੁੱਖ ਮੰਤਰੀ ਬਣਨਾ, ਮੈਨੂੰ ਨਹੀਂ ਕੁਰਸੀ ਚਾਹੀਦੀ। ਬੰਦਾ ਪੁੱਛੇ ਕਿ ਤੁਹਾਡੀ ਸਰਕਾਰ ਬਣ ਗਈ, ਤੁਸੀਂ ਬਿਨਾਂ ਗੱਲ ਤੋਂ ਹੀ ਇਹ ਸੁਪਨਵੀ ਦੁਨੀਆ 'ਚ ਤੁਰੇ ਫਿਰਦੇ ਪਏ ਜੇ। ਮੈਂ ਸੁਖਜਿੰਦਰ ਸਿੰਘ ਰੰਧਾਵੇ ਦੀ ਹੁਣ ਸਟੇਟਮੈਂਟ ਹੁਣੇ ਕੁਝ ਸਮਾਂ ਪਹਿਲਾਂ ਵੇਖਣ ਡਿਆ ਸਾਂ, ਉਹ Bhagwant Maan ਨੂੰ ਕਿ ਗੱਲ ਜਿਹੜੀ ਹੋ ਰਹੀ ਆ ਉਹ ਮਨਰੇਗਾ ਦੇ ਸੰਬੰਧ 'ਚ ਕਰ ਲਓ, ਉਹ ਦਬਕੇ Bhagwant Maan ਨੂੰ ਮਾਰੀ ਜਾਂਦਾ ਪਿਆ, ਤੈਨੂੰ ਵੇਖਾਂਗੇ ਤੂੰ ਸੰਗਰੂਰ ਦੀ ਜੇਲ੍ਹ 'ਚ ਤੇਰਾ ਕੋਈ ਤੇਰੀ ਕੋਈ ਮੁਲਾਕਾਤ ਵਾਸਤੇ ਨਹੀਂ ਜਾਣਾ। ਕਿ ਉਹਦੀ ਸ਼ਬਦਾਵਲੀ ਜਿਹੜੀ ਇੰਨੀ ਮਾੜੀ ਸ਼ਬਦਾਵਲੀ ਲੱਗੀ ਕਿ ਕਿਸੇ ਪੱਖ ਤੋਂ ਸੁਖਜਿੰਦਰ ਰੰਧਾਵਾ ਦੇ ਉਹ ਕੱਦ ਦੀ ਨਹੀਂ ਜਿਸ ਤਰ੍ਹਾਂ ਉਹ ਦਬਕੇ ਮਾਰਦਾ ਰਿਹਾ। ਪ੍ਰੋਗਰਾਮ ਤੁਸੀਂ ਕੀ ਕਰ ਰਹੇ ਜੇ? ਪ੍ਰੋਗਰਾਮ ਤੁਸੀਂ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਦੀ ਗੱਲ ਕਰ ਰਹੇ ਜੇ, ਗੁੱਸਾ ਤੁਸੀਂ Bhagwant Maan ਤੇ ਕੱਢ ਰਹੇ ਜੇ, ਮਨਰੇਗਾ ਦਾ ਨਾਂ ਹੀ ਨਹੀਂ। ਇਸੇ ਤਰੀਕੇ ਨਾਲ ਰਾਜਾ ਵੜਿੰਗ ਦਾ ਵੀ ਮੈਂ ਇੱਕ ਵੀਡੀਓ ਦੇਖ ਰਿਹਾ ਹਾਂ, ਉਹ ਵੀ ਕਹੀ ਜਾਂਦਾ ਬਿਲਕੁਲ ਨਹੀਂ ਸਾਨੂੰ ਕੁਰਸੀ ਚਾਹੀਦੀ, ਅਸੀਂ ਆਰਾਮ ਨਾਲ ਕੰਮ ਕਰਨਾ। ਉਹ ਬੰਦਾ ਪੁੱਛੇ ਭਲਿਓ ਮਾਨਸੋ ਪਹਿਲਾਂ ਸਰਕਾਰ ਤੇ ਬਣਾ ਲਓ, ਕੁਰਸੀਆਂ ਦੀ ਗੱਲ ਬਾਅਦ ਚ ਕਰ ਲਿਓ, ਤੇ ਜਾਂ ਜਿਹੜੀ ਇਹ ਤੁਹਾਨੂੰ ਹਾਈ ਕਮਾਂਡ ਨੇ ਜ਼ਿੰਮੇਵਾਰੀ ਦਿੱਤੀ ਆ ਇਹ ਜ਼ਿੰਮੇਵਾਰੀ ਠੀਕ ਤਰੀਕੇ ਨਾਲ ਨਿਭਾ ਲਓ, ਉਹਨਾਂ ਲੋਕਾਂ ਦੀ ਗੱਲ ਕਰ ਲਓ ਜਿਨ੍ਹਾਂ ਲੋਕਾਂ ਕੋਲ ਤੁਸੀਂ ਵੋਟਾਂ ਲੈਣੀਆਂ, ਤੇ ਜਾਂ ਤੁਸੀਂ ਆਪਣੀ ਡਫਲੀ ਆਪਣਾ ਹੀ ਰਾਗ ਜਿਹੜਾ ਅਲਾਪਣਾ ਹੈਗਾ ਬਿਲਕੁਲ। ਤੇ ਇਹ ਕਾਂਗਰਸ ਦਾ ਇਸ ਚੀਜ਼ ਨੇ ਜਲੂਸ ਕੱਢ ਕੇ ਰੱਖ ਦਿੱਤਾ, ਕਿਉਂਕਿ ਜਿੱਥੇ ਗੱਲਾਂ ਉਹਨਾਂ ਨੇ ਲੋਕਾਂ ਦੀਆਂ ਕਰਨੀਆਂ, ਕਿਸਾਨਾਂ ਦੀਆਂ ਕਰਨੀਆਂ, ਮਨਰੇਗਾ ਦੇ ਸੰਬੰਧੀ ਕਰਨੀਆਂ, ਉੱਥੇ ਉਹਨਾਂ ਦੀ ਧੜੇਬਾਜ਼ੀ ਜਿਹੜੀ ਉਹ ਸਾਹਮਣੇ ਆ ਰਹੀ ਆ, ਉਹ ਨਹੀਂ ਆਇਆ, ਉਹ ਨਹੀਂ ਆਇਆ। ਸੋ ਇਹ ਕਾਂਗਰਸ ਪਾਰਟੀ ਦਾ ਪੁਰਾਣਾ ਚੱਲਣ ਰਿਹਾ ਆ, ਇਹਦੇ ਵਿੱਚ ਕੋਈ ਨਵੀਂ ਗੱਲ ਨਹੀਂ ਆ। ਅਜੇ ਫਿਲਹਾਲ ਸਰਕਾਰ ਆ ਲੈਣ ਤੇ ਫਿਰ ਵੇਖ ਲਿਓ। ਬਾਕੀ ਬਿਲਕੁਲ ਤੁਸੀਂ ਸਹੀ ਗੱਲ ਕਹੀ ਕਿ ਇਹ ਉਸ ਮੁੱਦੇ ਤੇ ਲੋਕਾਂ ਨੂੰ ਆਪਣੇ ਨਾਲ ਤੋਰਨ ਵਿੱਚ ਪੂਰਨ ਤੌਰ ਤੇ ਅਸਫਲ ਜਿਹੜੀ ਹੈ ਕਾਂਗਰਸ ਪਾਰਟੀ ਇਹਨਾਂ ਪ੍ਰਦਰਸ਼ਨਾਂ 'ਚ ਰਹੀ ਆ, ਕਿਉਂਕਿ ਇੱਥੇ ਇਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਸੀਂ ਸਰਕਾਰ ਜਦੋਂ ਬਣੀ, ਅਸੀਂ ਮੁੱਖ ਮੰਤਰੀ ਬਣਨਾ, ਕੋਈ ਨਹੀਂ ਉਹ ਵੇਖੀ ਜਾਊਗੀ। ਮੁੱਦਾ ਨਹੀਂ ਸਰਕਾਰ ਬਣਨ ਦਾ ਜਾਂ ਮੁੱਖ ਮੰਤਰੀ ਬਣਨ ਦਾ, ਮੁੱਦਾ ਇਹ ਆ ਕਿ ਤੁਸੀਂ ਇਸ ਮਨਰੇਗਾ ਦੇ ਸੰਬੰਧੀ ਕਿਵੇਂ ਆਪਣਾ ਤੁਹਾਡਾ ਰੁਖ ਜਿਹੜਾ ਤਿਆਰ ਕਰਦੇ, ਕਿਵੇਂ ਲੋਕ ਰਾਏ ਨੂੰ ਆਪਣੇ ਨਾਲ ਤੋਰਨ ਵਿੱਚ ਸਫਲ ਹੁੰਦੇ ਜੇ।
ਬਿਲਕੁਲ ਅਣਖੀ ਸਰ, ਜੇਕਰ ਲੋਕਾਂ ਦੀ ਲੜਾਈ ਲੜਾਂਗੇ ਤਾਂ ਤਾਂ ਹੀ ਸਰਕਾਰ ਬਣੇਗੀ, ਤਾਂ ਹੀ ਕਾਂਗਰਸ ਸਰਕਾਰ ਦੇ ਵਿੱਚ ਆਵੇਗੀ, ਫਿਰ ਹੀ ਕੋਈ ਮੁੱਖ ਮੰਤਰੀ ਬਣੇਗਾ। ਪਹਿਲਾਂ ਤਾਂ ਕਾਂਗਰਸ ਲੀਡਰ ਸੁਪਨੇ ਹੀ ਲੈ ਰਹੇ, ਸ਼ਾਇਦ ਇਸੇ ਕਰਕੇ ਕਾਂਗਰਸ ਨੂੰ ਲੈ ਕੇ ਇਹ ਗੱਲ ਕਹੀ ਜਾਂਦੀ ਕਿ ਕਾਂਗਰਸ ਦੇ ਕੋਲ ਸਿਹਰਾ ਤਾਂ ਇੱਕ ਆ, ਪਰ ਲਾੜੇ ਕਈ ਨੇ ਤੇ ਉਹ ਸਮੇਂ-ਸਮੇਂ ਦੇ ਨਾਲ ਬਲਬਲੇ ਦਿਖਾਈ ਵੀ ਦਿੰਦੇ ਨੇ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਪ੍ਰੋਗਰਾਮ ਦੇ ਵਿੱਚ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।